Thank you Lord. ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਸ ਪਰਮੇਸ਼ਰ ਨੇ ਸਾਨੂੰ ਜ਼ਿੰਦਾ ਰੱਖਿਆ ਔਰ ਅੱਜ ਇੱਕ ਵਾਰ ਫਿਰ ਤੋਂ ਆਪਣੀ ਹਜ਼ੂਰੀ ਵਿੱਚ ਸਾਨੂੰ ਲੈ ਕੇ ਆਇਆ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਸਿੱਖਣ ਵਾਸਤੇ ਜਾ ਰਹੇ ਹਾਂ। ਪਵਿੱਤਰ Bible ਦੇ ਵਿੱਚੋਂ ਮੱਤੀ ਦੀ ਅੰਜੀਲ ਉਸ ਦਾ ਪੰਜ ਅਧਿਆਇ ਚੌਂਤੀ ਵਚਨ ਤੋਂ ਲੈ ਕੇ ਸੈਂਤੀ ਵਚਨ ਤੱਕ ਅਸੀਂ ਪੜਾਂਗੇ। ਪਹਿਲਾਂ Hindi ਪੜ੍ਹੀਏ, ਫਿਰ Punjabi ਪੜ੍ਹੀਏ। ਪਹਿਲਾਂ Hindi ਚ ਪੜ੍ਹੀਏ।
परंतु मैं तुमसे ये कहता हूँ कि कभी शपथ ना खाना, ना तो स्वर्ग की, क्योंकि वह परमेश्वर का सिंहासन है, ना धरती की, क्योंकि वह उसके पांवों की चौकी है, ना यरूशलेम की, क्योंकि वह महाराजा का नगर है।
ਜੀ।
अपने सिर की भी शपथ ना खाना, क्योंकि तू एक बाल को भी ना उजला ना काला कर सकता है।
ਜੀ।
परंतु तुम्हारी बात हाँ की हाँ या नहीं की नहीं हो, क्योंकि जो कुछ इससे अधिक होता है वह बुराई से होता है।
ਜੀ, Punjabi ਚ ਪੜ੍ਹੀਏ।
ਪਰ ਮੈਂ ਤੁਹਾਨੂੰ ਆਖਦਾ
ਪ੍ਰਭੂ ਯੀਸ਼ੂ ਮਸੀਹ ਆਪਣੇ ਲੋਕਾਂ ਨੂੰ ਕਹਿ ਰਿਹਾ, ਪਰ ਮੈਂ ਤੁਹਾਨੂੰ ਆਖਦਾ, ਮੈਂ ਤੁਹਾਨੂੰ ਆਖਦਾ ਹਾਂ ਜੀ,
ਭਾਈ ਕਦੇ ਵੀ ਸਹੁੰ ਨਾ ਖਾਣਾ,
ਭਈ ਕਦੇ ਵੀ ਸਹੁੰ ਨਾ ਖਾਣੀ, ਨਾ ਤੇ ਆਕਾਸ਼ ਦੀ,
ਨਾ ਆਕਾਸ਼ ਦੀ, ਇਸ ਲਈ ਜੋ ਉਹ ਪਰਮੇਸ਼ਰ ਦਾ ਸਿੰਘਾਸਨ ਹੈ,
ਕਿਉਂਕਿ ਉਹ ਪਰਮੇਸ਼ਰ ਦਾ ਸਿੰਘਾਸਨ ਹੈ, ਅਤੇ ਨਾ ਧਰਤੀ ਦੀ,
ਅਤੇ ਨਾ ਧਰਤੀ ਦੀ, ਇਸ ਲਈ ਜੋ ਉਹ ਉਸਦੇ ਚਰਨਾਂ ਦੀ ਚੌਕੀ ਹੈ,
ਇਸ ਲਈ ਕਿ ਉਸ ਦੇ ਚਰਨਾਂ ਦੀ ਚੌਂਕੀ ਹੈ ਜੀ,
ਅਤੇ ਨਾ ਯਰੂਸ਼ਲਮ,
ਅਤੇ ਨਾ ਹੀ ਯਰੂਸ਼ਲਮ ਦੀ।
ਇਸ ਲਈ ਜੋ ਉਹ ਮਹਾਰਾਜਾ ਦਾ ਸ਼ਹਿਰ ਅਤੇ ਨਾ।
ਜੀ, ਧਿਆਨ ਦੇ ਕੇ ਸੁਣਿਓ, ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਨੂੰ ਜੋ ਸਿਖਾ ਰਿਹਾ ਹੈ, ਜੋ ਆਗਿਆ ਦੇ ਰਿਹਾ ਹੈ, ਉਹ ਚੰਗੀ ਤਰ੍ਹਾਂ ਸਮਝ ਗਏ ਕਿ ਮੱਤੀ, ਮਰਕਸ, ਲੂਕਾ ਔਰ ਯੂਹੰਨਾ, ਇਹ ਚਾਰ ਅੰਜੀਲਾਂ ਉਪਦੇਸ਼ ਹੈ। ਔਰ ਪ੍ਰਭੂ ਯੀਸ਼ੂ ਮਸੀਹ ਆਪਣੀ ਕਲੀਸਿਆ ਨੂੰ ਉਪਦੇਸ਼ ਦੇ ਰਿਹਾ ਹੈ। ਕਹਿੰਦਾ ਤੁਸੀਂ ਕਦੇ ਵੀ ਸਹੁੰ ਨਾ ਖਾਣੀ, ਨਾ ਆਕਾਸ਼ ਦੀ ਕਿਉਂਕਿ ਪਰਮੇਸ਼ਰ ਦਾ ਸਿੰਘਾਸਨ ਹੈ, ਔਰ ਨਾ ਧਰਤੀ ਦੀ ਕਿਉਂਕਿ ਉਹਦੇ ਪੈਰ ਰੱਖਣ ਦੀ ਚੌਂਕੀ ਹੈ, ਔਰ ਨਾ ਹੀ ਯਰੂਸ਼ਲਮ ਦੀ ਕਿਉਂਕਿ ਉਹ ਪਰਮੇਸ਼ਵਰ ਦਾ ਸ਼ਹਿਰ ਹੈ। ਉਸ ਸਮੇਂ ਜਿਸ ਵਕਤ ਪ੍ਰਭੂ ਯੀਸ਼ੂ ਮਸੀਹ ਇਹ ਉਪਦੇਸ਼ ਦੇ ਰਿਹਾ ਹੈ, ਉਸ ਵਕਤ ਆਸ-ਪਾਸ ਇਸਰਾਈਲੀਆਂ ਦੇ ਵਿੱਚ ਜ਼ਿਆਦਾਤਰ ਲੋਕ ਕੀ ਖਾ ਰਹੇ ਆ? ਸਹੁੰ ਖਾ ਰਹੇ ਆ।
ਅੱਜ ਵੀ ਵਰਤਮਾਨ ਸਮੇਂ 'ਚ ਦੇਖੋ ਤਾਂ ਲੋਕ ਕੀ ਬੋਲਦੇ ਆ? ਔਰ ਨੀਲੀ ਛੱਤ ਵਾਲਾ ਉੱਤੇ ਆ, ਜੇ ਮੈਂ ਇਸ ਤਰ੍ਹਾਂ ਕੀਤਾ ਹੋਵੇ ਤੇ। ਯਾਨੀ ਅੱਜ ਵੀ ਲੋਕ ਕੀ ਕਰਦੇ ਆ? ਆਕਾਸ਼ ਦੀ ਸਹੁੰ ਖਾਂਦੇ ਆ, ਧਰਤੀ ਦੀ। ਤੁਸੀਂ ਦੇਖੋ ਲੋਕ ਕਿੱਥੇ ਕਿੱਥੇ ਕੀ ਕੀ ਬੋਲਦੇ ਆ। ਮੇਰਾ ਇੱਧਰ ਨੂੰ ਮੂੰਹ ਆ, ਹੈਨਾ? ਉਸ ਵਕਤ ਇਸਰਾਈਲੀ ਕੀ ਕਰਦੇ ਆ? ਅਗਰ ਕੋਈ ਸਹੁੰ ਖਾਣੀ ਹੈ ਤਾਂ ਬੋਲਦੇ ਮੇਰਾ ਯਰੂਸ਼ਲਮ ਵੱਲ ਮੂੰਹ ਆ। ਧਿਆਨ ਦੇ ਕੇ ਸੁਣਨਾ ਕਿਉਂ ਬੋਲਦੇ। ਸੁਲੇਮਾਨ ਰਾਜਾ ਨੇ ਜਦੋਂ ਪ੍ਰਾਰਥਨਾ ਕੀਤੀ, ਪਰਮੇਸ਼ਰ ਦਾ ਮੰਦਰ ਬਣਾਇਆ ਸੀ, ਉਸ ਵਕਤ ਸੁਲੇਮਾਨ ਰਾਜਾ ਨੇ ਇਹ ਪ੍ਰਾਰਥਨਾ ਕਰਕੇ ਕਿਹਾ ਸੀ ਕਿ ਪ੍ਰਭੂ ਜੀ, ਜਦ ਜਦ ਇਸਰਾਈਲੀ ਲੋਕ ਪਾਪ ਕਰਨ ਤੇ ਗੁਲਾਮੀ 'ਚ ਚਲੇ ਜਾਣ, ਤੇ ਜਦੋਂ ਉਹ ਤੇਰੇ ਭਵਨ ਵੱਲ ਯਰੂਸ਼ਲਮ ਨੂੰ ਮੂੰਹ ਕਰਕੇ ਪ੍ਰਾਰਥਨਾ ਕਰਨ, ਤੇ ਤੂੰ ਉਹਨਾਂ ਦੀ ਪ੍ਰਾਰਥਨਾ ਨੂੰ ਸੁਣੀ ਤੇ ਉਹਨਾਂ ਨੂੰ ਛੁਟਕਾਰਾ ਦੇਵੀਂ। ਲੇਕਿਨ ਇਹ ਕੀ ਕਰ ਰਹੇ? ਸਹੁੰ ਕਾਹਦੀ ਖਾ ਰਹੇ ਆ? ਮੂੰਹ ਕਿੱਧਰ ਨੂੰ ਆ? ਅੱਜ ਵੀ ਲੋਕ ਬੋਲਦੇ ਨਾ, ਮੇਰਾ ਇੱਧਰ ਨੂੰ ਮੂੰਹ ਹੀ ਆਵੇ, ਮੈਂ ਸੁੱਕੀ ਚੁਗਾਠ ਤੇ ਬੈਠਾ ਹਾਂ। ਬੋਲਦੇ ਆ ਕਿ ਨਹੀਂ? ਆ ਰਿਜ਼ਕ ਦੀ ਸਹੁੰ ਭੈਣਾ, ਆ ਸੂਟ ਆ ਨੌ ਸੌ ਤੇ ਸੱਤਰਾਂ ਦਾ ਮੈਨੂੰ ਪਿਆ ਈ, ਆ ਰਿਜ਼ਕ ਦੀ ਸਹੁੰ ਤੇ ਤੇਲ ਮਚਾਇਆ ਹੀ ਮੈਂ, ਕਿਰਾਇਆ ਲਾਏ ਤੇ ਬਚਣਾ ਕੀ ਮੈਨੂੰ ਭੈਣਾ, ਸੇਵਾ ਹੀ ਕਰਦੇ ਆ ਰਿਜ਼ਕ ਦੀ। ਖੁਦਾ ਕਸਮ ਇਹ ਕਹਿੰਦਾ ਕੋਈ ਸਮਾਨ ਵੇਚਣ ਲਈ ਆਵੇ। ਸਵਾਲ ਕੀ ਹੈ? ਸਹੁੰ ਕਿਉਂ ਨਹੀਂ ਖਾਣੀ? ਯਿਸੂ ਮਸੀਹ ਆਪਣੀ ਕਲੀਸਿਆ ਨੂੰ ਕਹਿ ਰਿਹਾ ਤੁਸੀਂ ਕਦੇ ਵੀ ਸਹੁੰ ਨਹੀਂ ਖਾਣੀ। ਕਿਉਂ ਨਹੀਂ ਖਾਣੀ? ਕਿਉਂਕਿ ਝੂਠ ਹੁੰਦਾ ਇਹਦੇ ਵਿੱਚ। ਇਸ ਲਈ ਜਿਹੜੇ ਬਜ਼ੁਰਗ ਸੀ ਸਾਡੇ, ਉਹ ਕਹਿੰਦੇ ਸੀ ਸਹੁੰ ਸੱਚੀ ਵੀ ਮਾਰੇ ਤੇ ਝੂਠੀ ਵੀ। ਇਸ ਲਈ ਕੀ ਨਹੀਂ ਖਾਣੀ ਸਹੁੰ? ਕਈ ਵਿਸ਼ਵਾਸੀ ਆਂਦੇ ਮੈਂ bible ਤੇ ਹੱਥ ਰੱਖਦੀ ਆ, ਰੱਖਦਾ ਕਾਹਦੇ ਲਈ ਵੀ? ਕਿਉਂ ਰੱਖਦੇ ਹੋ? ਕੁਛ ਲੋਕ ਆਂਦੇ ਮੈਂ ਆਵੇ ਆਵੇ ਮੈਂ ਚਰਚ ਜਾਣਾ, ਚਲੋ ਤੁਸੀਂ ਵੀ ਚਰਚ ਚੱਲੋ। ਕਾਹਦੇ ਲਈ? ਸਹੁੰ ਖਾਣ ਲਈ। ਲੇਕਿਨ ਪ੍ਰਭੂ ਯੀਸ਼ੂ ਆਪਣੇ ਲੋਕਾਂ ਨੂੰ ਕੀ ਕਹਿ ਰਿਹਾ ਹੈ? ਤੁਸੀਂ ਕਦੇ ਵੀ ਸਹੁੰ, ਕਦੇ ਵੀ ਸਹੁੰ, ਕਦੇ ਵੀ ਸਹੁੰ।
ਕਰਨਾ ਕੀ ਫਿਰ? ਤੁਹਾਡੀ ਹਾਂ ਦੀ ਹਾਂ ਤੇ ਨਾ ਦੀ, ਤੁਹਾਡਾ ਜੋ ਬੋਲ ਹੈ, ਜੋ ਸ਼ਬਦ ਹੈ, ਜੋ ਵਚਨ ਹੈ, ਉਹ ਵਜਨਦਾਰ ਹੋਵੇ। ਅਗਰ ਹਾਂ ਬੋਲ ਦਿੱਤਾ ਤੇ ਕੀ ਹੋਵੇ? ਹਾਂ। ਅਗਰ ਨਾ ਬੋਲ ਦਿੱਤੀ ਤੇ ਕੀ ਹੋਵੇ? ਕਿਉਂਕਿ ਕਲੀਸਿਆ ਮਸੀਹ ਦੀ ਦੇਹ ਆ। ਪ੍ਰਭੂ ਯੀਸ਼ੂ ਮਸੀਹ ਇਹ ਉਪਦੇਸ਼ ਦੇ ਰਿਹਾ ਹੈ ਔਰ ਅਸੀਂ ਉੱਤੇ ਵਿਸ਼ਵਾਸ ਕਰਦੇ ਹਾਂ। ਅਸੀਂ ਮਸੀਹ ਦੀ ਦੇਹ ਆ। ਅਗਰ ਮਸੀਹ ਦੇ ਵਚਨ ਪੱਕੇ ਆ ਤੇ ਫਿਰ ਸਾਡਾ ਵਚਨ ਵੀ ਕੀ ਹੋਵੇ? ਪੱਕਾ ਹੋਵੇ। ਪ੍ਰਭੂ ਯੀਸ਼ੂ ਨੇ ਕੀ ਬੋਲਿਆ ਮੱਤੀ ਦੀ ਅੰਜੀਲ ਚ? ਆਕਾਸ਼ ਤੇ ਧਰਤੀ ਟਲ ਜਾਣਗੇ, ਪਰ ਮੇਰੇ ਬੋਲੇ ਵਚਨ ਕਦੇ ਕਦੇ, ਤੇ ਜੋ ਵਚਨ ਤੁਸੀਂ ਦਿੱਤਾ ਹੈ ਉਹ ਵੀ ਕਦੀ ਬਦਲਣਾ ਨਹੀਂ ਚਾਹੀਦਾ। ਇਹ ਪਰਮੇਸ਼ਰ ਦੇ ਅੰਦਰ ਗੁਣ ਹੈ। ਪਰਮੇਸ਼ਰ ਦੇ ਅੰਦਰ ਪੰਜ ਗੁਣ ਹੈ ਜੋ ਹੋਰ ਕਿਸੇ ਦੇ ਅੰਦਰ ਨਹੀਂ ਹੈ। ਪਹਿਲਾ ਅਨਾਦਿ ਕਾਲ ਤੋਂ, ਔਰ ਦੂਸਰਾ ਨਾ ਬਦਲਣ ਵਾਲਾ ਪਰਮੇਸ਼ਵਰ ਯਹੋਵਾ ਅਟਲ। ਯੁੱਗ ਬਦਲਦੇ ਆ, ਮੌਸਮ ਬਦਲਦੇ ਆ, ਸਰਕਾਰਾਂ ਬਦਲਦੀਆਂ, ਇਨਸਾਨ ਬਦਲਦੇ ਆ, ਪਰ ਪਰਮੇਸ਼ਰ ਕਦੇ ਵੀ, ਪਰਮੇਸ਼ਰ ਜੁਗੋ ਜੁਗ ਇੱਕੋ ਜਿਹਾ ਹੈ। ਔਰ ਇਹ ਗੁਣ ਉਹਦੀ ਕਲੀਸਿਆ 'ਚ ਦੇਖਣਾ ਚਾਹੁੰਦਾ ਪ੍ਰਭੂ ਯੀਸ਼ੂ। ਤੁਹਾਡੇ ਬੋਲਣ ਦੇ ਵਿੱਚ ਹਾਂ ਦੀ ਹਾਂ ਤੇ ਨਾ ਦੀ, ਇਸ ਤੋਂ ਵੱਧ ਅਗਰ ਹੋਇਆ ਤਾਂ ਬਦੀ ਤੋਂ ਹੋਏਗਾ, ਉਹ ਬੁਰਾਈ ਹੋਵੇਗੀ। ਇਸ ਲਈ ਅੱਜ ਇਸ ਵਚਨ ਦੇ ਅਨੁਸਾਰ ਅਗਲੇ ਸਮੇਂ 'ਚ ਆਪਣਾ ਬੋਲ ਸੋਚ ਸਮਝ ਕੇ ਬੋਲਣਾ। ਜੋ ਮੂੰਹ ਚੋਂ ਕੱਢ ਦਿੱਤਾ ਉਹ ਤੋਂ ਕਦੀ ਪਿੱਛੇ ਨਹੀਂ ਹਟਣਾ ਜਦ ਤੱਕ ਉਹ ਪੂਰਾ ਨਾ ਹੋ ਜਾਵੇ। ਔਰ ਤੁਹਾਡੇ ਵਿੱਚੋਂ ਕਿੰਨੇ ਲੋਕਾਂ ਨੇ ਪਰਮੇਸ਼ਵਰ ਦੇ ਨਾਲ ਸਮਰਪਣ ਕੀਤਾ ਹੈ, ਪਰਮੇਸ਼ਰ ਨੂੰ ਆਪਣੇ ਬੋਲਾਂ ਦੇ ਦੁਆਰਾ ਬੋਲਿਆ ਆ, ਲੇਕਿਨ ਸ਼ਾਇਦ ਪੂਰਾ ਨਹੀਂ ਕਰ ਪਾਏ। ਜੋ ਜੋ ਬੋਲਿਆ, ਜੋ ਜੋ ਵਚਨ ਦਿੱਤਾ, ਅਗਰ ਉਸ ਨੂੰ ਪੂਰਾ ਨਹੀਂ ਕੀਤਾ ਤਾਂ ਆਪ ਦੋਸ਼ੀ ਠਹਿਰੇ। ਹਾਂ ਦੀ ਹਾਂ ਤੇ ਨਾ ਦੀ।
ਔਰ ਇਹ ਕਿਉਂ ਖਤਰਨਾਕ ਹੈ? ਕਿਉਂਕਿ ਨਵੇਂ ਨੇਮ ਦੀ ਕਲੀਸਿਆ ਦੇ ਵਿੱਚ ਹਨਾਨੀਆ ਔਰ ਸ਼ਫੀਰਾ ਪ੍ਰਭੂ ਯਿਸੂ ਮਸੀਹ ਦੀ ਕਲੀਸਿਆ 'ਚ ਖੜੇ ਹੋ ਕੇ ਜੋ ਬੋਲਿਆ, ਜੋ ਵਚਨ ਦਿੱਤਾ, ਉਹ ਤੇ ਪੂਰੇ ਨਹੀਂ ਲੱਥੇ। ਵਚਨ ਕੀ ਬੋਲਿਆ? ਸਾਡਾ ਇੱਕ ਪਲਾਟ ਹੈ ਔਰ ਉਹ ਅਸੀਂ ਵੇਚਾਂਗੇ ਤੇ ਸਾਰਾ ਪੈਸਾ ਪਰਮੇਸ਼ਵਰ ਦੀ ਸੇਵਾ ਦੇ ਵਿੱਚ ਲਾ ਦਵਾਂਗੇ। ਬੋਲਿਆ? ਮੂੰਹ ਚੋਂ ਬੋਲਿਆ? ਯਾਦ ਰੱਖਣਾ, ਪਰਮੇਸ਼ਰ ਦੇ ਵਚਨ 'ਚ ਲਿਖਿਆ, ਤੂੰ ਆਪਣੇ ਮੂੰਹ ਦੇ ਬੋਲਾਂ ਦੇ ਨਾਲ ਹੀ ਫੜਿਆ ਗਿਆ। ਜਲਦਬਾਜ਼ੀ 'ਚ ਪਰਮੇਸ਼ਵਰ ਨੂੰ ਵਚਨ ਨਹੀਂ ਦੇਣਾ। ਪਰਮੇਸ਼ਰ ਤੋਂ ਭਿਆਨ ਕੇ ਜਲਦਬਾਜ਼ੀ 'ਚ ਕਿਸੇ ਮਨੁੱਖ ਨੂੰ ਵੀ ਵਚਨ ਨਹੀਂ ਦੇਣਾ। ਅਗਰ ਦੇਤਾ ਤੇ ਉਸ ਵਚਨ ਨੂੰ ਪੂਰਾ ਕਰਨਾ, ਕਾਮਯਾਬ ਕਰਨਾ ਹੈ। ਪਹਿਲੇ ਸਮੇਂ 'ਚ ਲੋਕ ਕਹਿ ਦਿੰਦੇ ਸੀ ਕਿ ਮੈਂ ਆ ਜ਼ਬਾਨ ਦੇ ਚੁੱਕਾ ਹਾਂ। ਜਰਾ ਤੁਸੀਂ ਚੈੱਕ ਕਰੋ, ਤੁਹਾਡੇ ਮੂੰਹ 'ਚ ਕਿੰਨੀਆਂ ਜ਼ਬਾਨਾਂ ਹੈ? ਜਵਾਬ ਦਿਓ ਨਾ ਭਾਈ, ਮੈਨੂੰ ਸੁਣਿਆ ਨਹੀਂ। ਕਿੰਨੀਆਂ ਜ਼ਬਾਨਾਂ ਹੈ? ਮੇਰੀ ਵੀ ਇੱਕ ਹੀ ਹੈ, ਲੇਕਿਨ ਵਚਨ ਵੀ ਕੀ ਹੋਵੇ? ਇੱਕ। ਜੇ ਜ਼ਬਾਨ ਇੱਕ ਹੈ ਤੇ ਸਾਡਾ ਵਚਨ ਵੀ ਇੱਕ ਹੋਵੇ। ਤੁਹਾਡੇ ਤੇ ਕਿਸੇ ਨੇ ਵਿਸ਼ਵਾਸ ਕਰਨਾ ਹੈ? ਤੁਸੀਂ ਦੇਖਿਆ ਸਾਡੇ ਲੋਕ ਕਦੋਂ ਭ੍ਰਿਸ਼ਟ ਹੁੰਦੇ ਆ? ਜਦੋਂ ਵੋਟਾਂ ਆਉਂਦੀਆਂ ਤੇ ਘਰੇ ਆਉਂਦੇ ਲੋਕ, ਚਾਹੇ ਸਰਪੰਚੀ ਦੀਆਂ ਹੋਣ, ਚਾਹੇ ਲੀਡਰਾਂ ਦੀਆਂ ਹੋਣ, ਔਰ ਆਪਾਂ ਕੀ ਬੋਲਦੇ? ਹਾਂਜੀ ਹਾਂਜੀ ਤੁਹਾਨੂੰ ਪਾਵਾਂਗੇ ਜੀ। ਜਿਹੜਾ ਆਇਆ, ਹਾਂਜੀ ਹਾਂਜੀ ਤੁਹਾਨੂੰ ਪਾਵਾਂਗੇ ਜੀ। ਔਰ ਤੁਹਾਡੀਆਂ ਵੋਟਾਂ ਕਿੰਨੀਆਂ ਬਈ? ਇੱਕ ਹੀ ਹੈ ਨਾ। ਔਰ ਜੀਭ ਕਿੰਨੀਆਂ? ਇੱਕ ਹੀ ਹੈ ਨਾ। ਤੇ ਬੋਲ ਵੀ ਕੀ ਹੋਵੇ? ਤੇ ਜਿਹਨੂੰ ਬੋਲ ਦਿੱਤਾ ਨਾ, ਆਪਣੇ ਉਸ ਵਚਨ ਤੇ ਖੜੇ ਹੋਣਾ, ਪੂਰੇ ਹੋਣਾ। ਤੇ ਜੇ ਤੁਸੀਂ ਸਾਰਿਆਂ ਨੂੰ ਹਾਂ ਹਾਂ ਹਾਂ, ਤੇ ਫਿਰ ਅੱਗੇ ਤੋਂ ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ ਕਰੇਗਾ। ਤੁਸੀਂ ਅਗਰ ਕਿਸੇ ਨੂੰ ਪਾ ਵੀ ਆਏ ਨਾ, ਉਹ ਵੀ ਨਹੀਂ ਵਿਸ਼ਵਾਸ ਕਰੇਗਾ, ਉਹ ਬੋਲੇਗਾ ਇਹਦਾ ਪਤਾ ਹੀ ਕੋਈ ਨਹੀਂ, ਇਹਦਾ ਨਹੀਂ ਜੇ ਵਿਸ਼ਵਾਸ। ਸਾਡੇ ਬੋਲ ਤੋਂ ਇੱਕ ਨੂੰ ਵਚਨ ਦੇਤਾ, ਦੂਸਰਾ ਰੁੱਸ ਗਿਆ, ਰੁੱਸ ਕੇ ਚਲਾ ਗਿਆ। ਬਾਹਰ ਜਾ ਕੇ ਉਹ ਵੀ ਤੁਹਾਡੀ ਪ੍ਰਸ਼ੰਸਾ ਕਰੇਗਾ, ਤੁਹਾਡੀ ਤਾਰੀਫ ਕਰੇਗਾ, ਭਈ ਉਹ ਜ਼ਬਾਨ ਦਾ ਪੱਕਾ। ਉਹਨੇ ਜਿੱਥੇ ਜ਼ਬਾਨ ਕਰ ਲਈ ਆ ਨਾ, ਉਹਨੇ ਉੱਥੇ ਹੀ ਪੂਰੇ ਰਹਿਣਾ।
ਸੁਣ ਰਹੇ ਹੋ ਧਿਆਨ ਦੇ ਕੇ? ਔਰ ਅੱਜ ਦੇ ਬਾਅਦ ਪਵਿੱਤਰ ਆਤਮਾ ਐਵੇਂ ਨਹੀਂ ਸਾਡੇ ਅੰਦਰ ਦੁਖੀ ਹੋ ਕੇ ਬੈਠ ਜਾਂਦਾ ਕਿ, ਕਿ ਅਸੀਂ ਆਪਣੇ ਵਚਨਾਂ ਤੋਂ ਕੀ ਹੋ ਜਾਂਦੇ ਹਾਂ, ਇੱਧਰ ਉੱਧਰ ਹੋ ਜਾਂਦੇ ਹਾਂ। ਅਸੀਂ ਆਪਣੇ ਮੂੰਹ ਚੋਂ ਬੋਲੇ ਵਚਨਾਂ ਤੇ ਖੜੇ ਹੀ ਨਹੀਂ ਹੁੰਦੇ। ਅਯੂਬ ਦੇ ਬਾਰੇ ਕੀ ਲਿਖਿਆ ਹੈ? ਪੁਰਾਣੇ ਨੇਮ ਦਾ ਸੰਤ ਅਯੂਬ, ਕੀ ਲਿਖਿਆ ਉਹਦੇ ਬਾਰੇ? ਉਹ ਪੂਰਾ ਅਤੇ ਖਰਾ ਮਨੁੱਖ ਸੀ। ਖਰੇ ਰਹਿਣਾ, ਹਾਂ ਦੀ ਹਾਂ ਤੇ ਨਾ ਦੀ, ਇੱਧਰ ਵੀ ਹਾਂ, ਇੱਧਰ ਵੀ ਹਾਂ, ਇੱਧਰ ਵੀ ਹਾਂ, ਇੱਧਰ ਵੀ ਹਾਂ। ਜੀ ਨਹੀਂ, ਅਸੀਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਇੱਕ ਨੂੰ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜ਼ਬਾਨ ਦਿੱਤੀ ਆ, ਉਸ ਨੂੰ ਕੀ ਕਰ ਦੋ? ਜੋ ਵਚਨ ਬੋਲਿਆ ਪੂਰਾ ਕਰ ਦੋ। ਇਸ ਲਈ ਪ੍ਰਭੂ ਯੀਸ਼ੂ ਕਹਿ ਰਿਹਾ ਆ, ਤੁਹਾਡੇ ਬੋਲਣ ਵਿੱਚ ਹਾਂ ਦੀ ਹਾਂ ਤੇ ਨਾ ਦੀ। ਮੈਂ ਦੇਖਿਆ ਧਾਰੀਵਾਲ ਦੀ ਕਨਵੈਨਸ਼ਨ ਦੇ ਵਿੱਚ ਕਿੰਨੇ ਲੋਕ ਦੋ ਦੋ ਹੱਥ ਖੜੇ, ਪ੍ਰਭੂ ਮੈਂ ਤੇਰੀ ਸੇਵਾ ਲਈ। ਕਨਵੈਨਸ਼ਨ ਖਤਮ ਹੁੰਦਿਆਂ ਸਾਰੀ ਲੱਭੇ ਹੀ ਨਹੀਂ। ਸਮਰਪਣ ਕੀ ਕੀਤਾ ਹੈ, ਕਾਹਦੇ ਲਈ? ਦੇਖਿਆ ਮੇਰੇ ਅੱਖਾਂ ਖੋਲ ਕੇ ਕਿ ਨਹੀਂ? ਇੱਕ ਵੀ ਨਹੀਂ ਹੱਥ ਖੜਾ ਕੀਤਾ। ਕਿੰਨੇ ਕੀਤੇ? ਤੋਂ ਬਾਅਦ ਚ ਪਰਮੇਸ਼ਰ ਨੂੰ ਬੋਲਿਆ ਹੀ ਨਾ, ਵਾਅਦਾ ਕੀਤਾ ਹੀ, ਸਮਰਪਣ ਕੀਤਾ ਹੀ, ਰੋ ਰੋ ਕੇ ਬੋਲਿਆ ਹੀ, ਬਾਅਦ ਚ ਕੀ ਹੋ ਗਿਆ? ਭੁੱਲ ਗਏ। ਯਾਦ ਕਰੋ ਜਰਾ, ਯਿਫਤਾ ਵੀ ਸਾਡੇ ਵਰਗਾ ਹੀ ਨਾ। ਯਿਫਤਾ ਨੇ ਪਰਮੇਸ਼ਰ ਦੇ ਅੱਗੇ ਇੱਕ ਵਾਅਦਾ ਕਰ ਲਿਆ, ਪਰਮੇਸ਼ਰ ਮੈਂ ਲੜਾਈ ਲੜਨ ਲਈ ਚੱਲਿਆ, ਅਗਰ ਤੂੰ ਮੈਨੂੰ ਜਿੱਤ ਦੇ ਦਵੇਂ ਤਾਂ ਮੈਂ ਜਦੋਂ ਜਿੱਤ ਕੇ ਵਾਪਸ ਆਵਾਂ ਤੇ ਜੋ ਪਹਿਲਾਂ ਮੈਨੂੰ ਮਿਲਣ ਲਈ ਆਵੇ ਉਹਦੀ ਮੈਂ ਹੋਮ ਬਲੀ ਕਰਕੇ ਚੜਾ ਦਾਂਗਾ। ਮੂੰਹ ਚੋਂ ਵਚਨ ਤੋਂ ਕੱਢ ਲਿਆ। ਹੁਣ ਯਿਫਤਾ ਨੂੰ ਨਹੀਂ ਪਤਾ ਕਿ ਕੌਣ ਆਉਣ ਵਾਲਾ ਹੈ। ਔਰ ਵਚਨ ਚ ਲਿਖਿਆ ਕਿ ਯਿਫਤਾ ਦੀ ਇਕਲੌਤੀ ਬੇਟੀ, ਇੱਕ ਹੀ ਬੇਟੀ, ਜਦੋਂ ਯਿਫਤਾ ਲੜਾਈ ਲੜ ਕੇ ਵਾਪਸ ਆ ਰਿਹਾ ਸੀ ਜਿੱਤ ਕੇ, ਤੇ ਉਹਨੇ ਵੀ ਸੁਣਿਆ ਕਿ ਮੇਰਾ ਪਿਤਾ ਜਿੱਤ ਕੇ ਆ ਰਿਹਾ ਹੈ, ਤੇ ਉਹ ਖੁਸ਼ੀ-ਖੁਸ਼ੀ ਆਪਣੇ ਪਿਤਾ ਨੂੰ ਮਿਲਣ ਲਈ ਬਾਹਰ ਨਿਕਲੀ, ਤਾਂ ਪਹਿਲਾਂ ਉਹ ਹੀ ਆਪਣੇ ਪਿਤਾ ਨੂੰ ਮਿਲੀ। ਹੁਣ ਆਪਣੀ ਹੀ ਇਕਲੌਤੀ ਬੇਟੀ ਨੂੰ ਪਰਮੇਸ਼ਰ ਨੂੰ ਦੇਣਾ ਹੈ।
ਬਈ ਵਚਨ ਸਮਝ ਆ ਰਿਹਾ? ਤੁਸੀਂ ਤੇ ਜਲਦਬਾਜ਼ੀ 'ਚ ਕਹਿ ਦਿੱਤਾ ਬਈ ਆਹ ਕਰ ਦਿਆਂਗੇ, ਤੇ ਬਾਅਦ 'ਚ ਕੀ ਹੋ ਗਏ? ਜਾਂ ਤੇ ਭੁੱਲ ਗਏ ਤੇ ਜਾਂ ਮੁੱਕਰ ਹੀ ਗਏ। ਹਨਨੀਆ ਸ਼ਫੀਰਾ ਦੇ ਅੰਦਰ ਇਹ ਬੁਰਿਆਈ ਆ ਗਈ। ਪਲਾਟ ਵਿਕ ਗਿਆ, ਪੈਸੇ ਵੀ ਮਿਲ ਗਏ, ਲੇਕਿਨ ਬਾਅਦ ਚ ਕੀ ਹੋ ਗਿਆ? ਅੰਦਰ ਬੁਰਿਆਈ ਆ ਗਈ, ਪੈਸੇ ਦਾ ਲਾਲਚ ਆ ਗਿਆ। ਯਾਦ ਰੱਖਣਾ, ਸਾਡੇ ਹੱਥ 'ਚ ਜਦੋਂ ਪੈਸਾ ਪਰਮੇਸ਼ਰ ਦਿੰਦਾ ਹੈ ਨਾ, ਇਹ ਪੈਸਾ ਬਹੁਤ ਬੁਰੀ ਬਲਾ ਹੈ। ਇਹਨੇ ਵੱਡੇ ਵੱਡਿਆਂ ਨੂੰ ਬਰਬਾਦ ਕਰਤਾ ਹੈ। ਇਸ ਲਈ ਲਿਖਿਆ, ਮਾਇਆ ਦਾ ਲੋਭ ਹਰ ਪ੍ਰਕਾਰ ਦੀ ਬੁਰਾਈਆਂ ਦੀ ਜੜ ਹੈ। ਔਰ ਕੁਝ ਰੱਖ ਲਿਆ ਔਰ ਪਹਿਲਾਂ ਹਨਨੀਆ ਗਿਆ, ਪਤਰਸ ਨੇ ਪੁੱਛਿਆ, ਪ੍ਰਭੂ ਦਾ ਦਾਸ ਖੜਾ ਹੈ, ਹਨਨੀਆ ਜ਼ਮੀਨ ਇੰਨੇ ਦੀ ਵਿਕੀ ਹੈ? ਹਾਂਜੀ। ਫਿਰ ਪੁੱਛਿਆ, ਇੰਨੇ ਦੀ ਵਿਕੀ ਹੈ? ਹਾਂਜੀ, ਇੰਨੇ ਦੀ ਵਿਕੀ ਹੈ। ਹਨਨੀਆ, ਤੇਰੇ ਮਨ 'ਚ ਸ਼ੈਤਾਨ ਕਿਉਂ ਸਮਾ ਗਿਆ? ਤੂੰ ਕਿਉਂ ਪਵਿੱਤਰ ਆਤਮਾ ਦੇ ਨਾਲ ਝੂਠ ਬੋਲੇ? ਜਦ ਜ਼ਮੀਨ ਤੇਰੀ ਸੀ ਤਦ ਤੱਕ ਤੂੰ ਉਹਦਾ ਮਾਲਕ ਸੀ, ਜਦੋਂ ਵਿਕ ਗਈ ਉਹ ਜ਼ਮੀਨ ਤੇਰੀ ਨਾ ਰਹੀ, ਉਹ ਪੈਸਾ ਤੇਰਾ ਨਾ ਰਿਹਾ, ਉਹ ਪਰਮੇਸ਼ਵਰ ਦੀ ਸੇਵਾ ਦਾ ਪੈਸਾ, ਉਹਦੀ ਕਲੀਸਿਆ ਦਾ ਪੈਸਾ ਜੋ ਤੂੰ ਆਪਣੇ ਘਰ 'ਚ ਰੱਖ ਲਿਆ ਆ, ਉਹ ਤੇਰੀ ਮੌਤ ਦਾ ਕਾਰਨ ਬਣੇਗਾ, ਤੂੰ ਮਰ ਜਾਵੇਗਾ। ਬੋਲਦਿਆਂ ਸਾਰ ਹਨਨੀਆ ਪ੍ਰਾਣ ਨਿਕਲ ਗਏ, ਉਧਰ ਡਿੱਗ ਕੇ ਮਰ ਗਿਆ ਔਰ ਚੇਲਿਆਂ ਨੇ ਲਿਜਾ ਕੇ ਦਫਨ ਕਰ ਦਿੱਤਾ। ਲਿਖਿਆ ਤਿੰਨਾਂ ਘੰਟਿਆਂ ਦੇ ਬਾਅਦ ਉਹਦੀ ਪਤਨੀ ਸ਼ਫੀਰਾ ਵੀ ਆਈ, ਉਸ ਨੂੰ ਵੀ ਪੁੱਛਿਆ, ਮੈਨੂੰ ਦੱਸ ਭੈਣ, ਜ਼ਮੀਨ ਇੰਨੇ ਦੀ ਵਿਕੀ ਹੈ? ਹਾਂਜੀ ਪਾਸਟਰ ਜੀ, ਇੰਨੇ ਦੀ ਵਿਕੀ ਹੈ। ਕਿਉਂ ਦੋਨਾਂ ਨੇ ਪਰਮੇਸ਼ਰ ਨੂੰ ਪਰਖਣ ਦੇ ਲਈ ਪਲਾਨ ਬਣਾਇਆ? ਤੇਰਾ ਪਤੀ ਮਰ ਚੁੱਕਾ ਹੈ, ਹੁਣ ਤੂੰ ਵੀ ਮਰ ਜਾਏਗੀ, ਔਰ ਦੇਖ ਤੇਰੇ ਪਤੀ ਨੂੰ ਦਫਨ ਕਰਨ ਵਾਲੇ ਆ ਪਹੁੰਚਿਆ, ਤੈਨੂੰ ਵੀ ਲੈ ਜਾਣਗੇ। ਉਹ ਵੀ ਡਿੱਗ ਕੇ ਪ੍ਰਾਣ ਨਿਕਲ ਗਏ, ਦੋਨੋਂ ਪਤੀ ਪਤਨੀ ਮਰ ਗਏ। ਕਾਹਦੇ ਕਾਰਨ? ਪੈਸੇ ਦੇ ਲਾਲਚ ਦੇ ਕਾਰਨ। ਆਪਣੇ ਮੂੰਹ ਚੋਂ ਦਿੱਤਾ ਵਚਨ ਉੱਤੇ ਕਾਇਮ ਨਹੀਂ ਰਹੇ, ਬੁਰਿਆਈ ਅੰਦਰ ਹੈ।
ਤੁਸੀਂ ਜੋ ਕੁਝ ਪਰਮੇਸ਼ਰ ਨਾਲ ਬੋਲਦੇ ਹੋ, ਅਗਰ ਉਹਨੂੰ ਪੂਰਾ ਨਹੀਂ ਕੀਤਾ, ਤੁਸੀਂ ਦੋਸ਼ੀ ਹੋ। ਇਸ ਲਈ ਲਿਖਿਆ, ਜਲਦਬਾਜ਼ੀ ਦੇ ਵਿੱਚ ਆਪਣੇ ਮੂੰਹ ਚੋਂ ਕੋਈ ਸੁੱਖਣਾ ਨਾ ਸੁੱਖੀਂ, ਤੇ ਜੇ ਤੂੰ ਸੁੱਖ ਲਈ ਤੇ ਉਹਨੂੰ ਪੂਰਾ ਕਰਨ ਚ ਦੇਰ ਨਾ ਲਾਈਂ, ਉਹ ਤੇਰੇ ਸਿਰ ਤੇ ਭਾਰ ਹੈ। ਇਸ ਲਈ ਧਿਆਨ ਦੇਣਾ। ਕੁਝ ਲੋਕਾਂ ਨੇ ਬੋਲਣਾ, ਪ੍ਰਭੂ ਇਹ ਬੱਚਾ ਤੂੰ ਜੋ ਦਿੱਤਾ ਆ, ਇਹ ਤੇਰੀ ਸੇਵਾ ਲਈ ਮੈਂ ਦੇਤਾ ਹੀ ਪ੍ਰਭੂ। ਪ੍ਰਭੂ ਨੇ ਬੋਲਤਾ ਆਮੀਨ। ਜਿਵੇਂ ਵੱਡਾ ਹੋ ਗਿਆ, ਆਹ ਫਿਰ ਹੁਣ ਪੜ੍ਹਾ ਲਈਏ, ਪੜ੍ਹ ਗਿਆ, ਥੋੜਾ ਹੋਰ ਪੜ੍ਹਾ ਲਈਏ ਪਾਸਟਰ ਜੀ, ਫਿਰ ਤੇ ਦੇਣਾ ਹੀ ਆ ਸੇਵਾ 'ਚ। ਹੋਰ ਪੜ੍ਹਾ ਲਿਆ, ਪਾਸਟਰ ਜੀ ਤੁਹਾਡੀ ਮਰਜ਼ੀ ਹੋਵੇ ਤੇ ਇਹਨੂੰ ਨੌਕਰੀ ਮਿਲਣੀ ਆ, ਇਹਨੇ ਨਾ ਬਾਹਰ ਜਾਣਾ ਹੈ, ਜਾਓ ਜੀ। ਜ਼ਬਾਨ ਕਿੰਨੀ ਆ ਆਪਣੇ ਅੰਦਰ? ਇੱਕ ਹੀ ਆ ਨਾ। ਤੇ ਬੋਲਣ ਲੱਗੇ ਜਰਾ ਸੋਚ ਸਮਝ ਕੇ ਬੋਲਦੇ ਹੋ। ਜੋ ਚੀਜ਼ ਪਰਮੇਸ਼ਰ ਨੂੰ ਦੇਤੀ ਉਹਦਾ ਮਤਲਬ ਹੋਮਲੀ ਹੋ ਗਈ ਹੈ, ਉੱਤੇ ਤੁਹਾਡਾ ਕੋਈ ਹੱਕ ਹੀ ਨਹੀਂ ਰਿਹਾ, ਨਾ ਮਾਂ ਦਾ, ਨਾ ਪਿਓ ਦਾ, ਨਾ ਕਿਸੇ ਰਿਸ਼ਤੇਦਾਰ ਦਾ, ਨਾ ਭੈਣ ਭਰਾਵਾਂ ਦਾ। ਹਾਲੇਲੂਇਆ। ਅੱਛੀ ਤਰ੍ਹਾਂ ਸੁਣਨਾ, ਅੱਖਾਂ ਖੋਲ ਕੇ। ਹੰਨਾ ਨੇ ਕੀ ਬੋਲਿਆ? ਆਪਣਾ ਵਚਨ ਪਰਮੇਸ਼ਰ ਨੂੰ ਦੇ ਦਿੱਤਾ, ਹੇ ਸੈਨਾ ਦੇ ਯਹੋਵਾ, ਅਗਰ ਤੂੰ ਮੈਨੂੰ ਇੱਕ ਪੁੱਤਰ ਦਵੇਂ ਤੇ ਮੈਂ ਜਦ ਤੱਕ ਉਹ ਜ਼ਿੰਦਾ ਰਹੇਗਾ ਮੈਂ ਤੈਨੂੰ ਦੇ ਦਿਆਂਗੀ। ਇੱਕ ਔਰਤ ਦਾ ਵਚਨ ਦੇਖੋ, ਪਰਮੇਸ਼ਵਰ ਨਾਲ ਇੱਕ ਵਚਨ ਬੰਨ ਲਿਆ ਔਰ ਉਹਨੂੰ ਪੂਰਾ ਕਰਨ ਚ ਦੇਰੀ ਨਹੀਂ ਲਾਈ, ਦੁੱਧ ਛੁਡਾਇਆ ਔਰ ਬੱਚਾ ਪਰਮੇਸ਼ਵਰ ਦੇ ਘਰ ਚ। ਔਰਤ ਆਪਣੇ ਵਚਨ ਨੂੰ ਪੂਰਾ ਕਰ ਸਕਦੀ ਆ ਤਾਂ ਤੁਸੀਂ, ਹੰਨਾ ਆਪਣੇ ਵਚਨ ਨੂੰ ਪੂਰਾ ਕਰ ਸਕਦੀ ਆ ਤਾਂ ਤੁਸੀਂ, ਅਗਰ ਤੁਸੀਂ ਪਰਮੇਸ਼ਰ ਦੀ ਸੇਵਾ ਲਈ ਦਿੱਤਾ, ਪਰਮੇਸ਼ਰ ਨਾਲ ਵਚਨ ਕੀਤਾ, ਬੇਟਾ ਹੋ ਬੇਟੀ, ਅਗਰ ਤੁਸੀਂ ਉਹਦੀ ਕਮਾਈ ਖਾ ਰਹੇ ਹੋ, ਦੋਸ਼ੀ ਹੋ। ਹਾਂ, ਇੱਕ ਕੰਮ ਕਰੋ, ਪੈਸਾ ਸੇਵਾ ਚ ਲਾਓ ਸਾਰਾ, ਇੱਕ ਰੁਪਈਆ ਨਹੀਂ ਵਰਤਣਾ। ਇਹ ਪਰਮੇਸ਼ਵਰ ਦਾ ਆ, ਇਹ ਪਰਮੇਸ਼ਰ ਲਈ ਜੀਵੇਗਾ, ਪਰਮੇਸ਼ਰ ਲਈ ਕਮਾਵੇਗਾ, ਪਰਮੇਸ਼ਰ ਲਈ ਲਾਵੇਗਾ। ਇਹ ਕੰਮ ਕਰ ਲਓ।
ਕਰ ਸਕਦੇ ਹੋ? ਕਰ ਸਕਦੇ ਆ ਕਿ ਨਹੀਂ? ਆਪਣੇ ਮੂੰਹ ਚੋਂ ਵਚਨ ਸੋਚ ਸਮਝ ਕੇ ਕੱਢਣਾ ਹੈ। ਤੁਸੀਂ ਬੋਲ ਕੀ ਰਹੇ ਹੋ ਔਰ ਕਿਹਦੇ ਨਾਲ ਬੋਲ ਰਹੇ ਹੋ? ਪਰਮੇਸ਼ਵਰ ਦੇ ਨਾਲ। ਸਹੁੰ ਨਾ ਖਾਇਓ, ਪਰ ਹਾਂ ਦੀ ਨਾ ਦੀ ਕਿ ਕਿ ਕਿਹਦਾ ਹੈ, ਕਿਹਨੂੰ ਦਿੱਤਾ ਹੈ? ਦਾਨ ਬਕਸ ਦੇ ਵਿੱਚ ਦਾਨ ਪਾ ਕੇ ਬਾਅਦ ਚ ਕੱਢ ਲੈਂਦੇ ਹੋ, ਕੱਢਦੇ ਹੋ, ਕੀ ਬੋਲਦੇ ਹੋ, ਕਿਹਨੂੰ ਦਿੱਤਾ? ਅਗਰ ਮੂੰਹ ਚੋਂ ਬੋਲਤਾ ਨਾ ਇਹ ਬੱਚਾ ਪਰਮੇਸ਼ਰ ਦੀ ਸੇਵਾ ਲਈ ਆ, ਤਾਂ ਤੁਹਾਡਾ ਨਹੀਂ ਹੋਣਾ। ਹੋਮ ਬਲੀ ਹੋ ਗਿਆ। ਹੋਮ ਬਲੀ ਦਾ ਮਤਲਬ ਸੜ ਕੇ ਸਵਾਹ, ਤੁਹਾਡੇ ਲਈ ਕੁਛ ਨਹੀਂ ਬਚਿਆ, ਪਰਮੇਸ਼ਰ ਨੂੰ ਦਿੱਤਾ ਗਿਆ। ਇਸ ਵਚਨ ਦੇ ਦੁਆਰਾ ਜਿੱਥੋਂ ਤੱਕ ਮੇਰੀ ਆਵਾਜ਼ ਪਹੁੰਚਦੀ ਏ, ਇਸ ਵਚਨ ਨੂੰ ਖੁਦ ਸੁਣਨਾ ਹੈ ਬਾਰ-ਬਾਰ ਔਰ ਅੱਗੇ ਲੋਕਾਂ ਤੱਕ ਭੇਜਣਾ ਹੈ, ਜਿਨ੍ਹਾਂ ਲੋਕਾਂ ਨੂੰ ਇਸ ਵਚਨ ਦਾ ਗਿਆਨ ਨਹੀਂ, ਉਹਨਾਂ ਨੂੰ ਪਤਾ ਲੱਗ ਜਾਏ ਕਿ ਉਹ ਪਰਮੇਸ਼ਰ ਨਾਲ ਵਾਅਦਾ ਕੀ ਕਰਦੇ ਆ ਤੇ ਜੇ ਕਰਦੇ ਆ ਪੂਰਾ ਕੀਤਾ ਹੈ ਕਿ ਨਹੀਂ। ਹਨਨੀਆ ਸ਼ਫੀਰਾ ਮਰ ਗਏ, ਸਵਰਗ 'ਚ ਆ ਨਰਕ 'ਚ ਆ ਇਹ ਮੈਨੂੰ ਨਹੀਂ ਪਤਾ, ਲੇਕਿਨ ਕਲੀਸਿਆ 'ਚ ਮਰ ਗਏ। ਦੋਨੋਂ ਪਤੀ ਪਤਨੀ ਵਿਸ਼ਵਾਸੀ ਹੀ। ਇਹ ਨਾ ਹੋਵੇ ਕਿਤੇ ਤੁਸੀਂ ਸਜ਼ਾ ਹੇਠ ਆ ਜਾਓ। ਤੇ ਮਾਇਆ ਦਾ ਲੋਭ ਹਰ ਪ੍ਰਕਾਰ ਦੀ ਬੁਰਾਈਆਂ ਦੀ ਜੜ੍ਹ ਏ। ਯਾਕੂਬ ਦੀ ਪੱਤਰੀ ਉਸ ਦਾ ਪੰਜ ਅਧਿਆਇ ਬਾਰਾਂ ਵਚਨ ਪੜ੍ਹਿਓ ਜਰਾ।
पर हे मेरे भाइयों, सबसे श्रेष्ठ बात ये है कि शपथ ना खाना, ना स्वर्ग की, ना पृथ्वी की, ना किसी और वस्तु की, पर तुम्हारी बातचीत हाँ की हाँ और नहीं की नहीं हो, कि तुम दंड के योग्य ना ठहरो।
ਜੀ ਧਿਆਨ ਸੇ ਸੁਣੇ, Punjabi ਚ ਪੜ੍ਹੀਏ।
ਹੇ ਭਰਾਓ, ਸਭ ਤੋਂ ਪਹਿਲਾਂ ਇਹ ਹੈ ਭਈ ਤੁਸੀਂ ਸਹੁੰ ਨਾ ਖਾਓ, ਨਾ ਆਕਾਸ਼ ਦੀ, ਨਾ ਧਰਤੀ ਦੀ, ਨਾ ਹੋਰ ਕਾਸੇ ਦੀ ਸਹੁੰ, ਪਰ ਤੁਹਾਡੀ ਹਾਂ ਦੀ ਹਾਂ ਅਤੇ ਨਾ ਦੀ ਨਾ ਹੋਵੇ,
ਜੀ। ਤੁਹਾਡੇ ਬੋਲਣ ਵਿੱਚ ਹਾਂ ਦੀ ਹਾਂ ਤੇ ਨਾ ਦੀ ਨਾ ਹੋਵੇ। ਜੀ।
ਭਈ ਤੁਸੀਂ ਸਜ਼ਾ ਹੇਠ ਨਾ ਆ ਜਾਓ।
ਤੁਸੀਂ ਕਿਤੇ ਸਜ਼ਾ ਦੇ ਹੇਠ ਨਾ ਆ ਜਾਇਓ। ਆਪਣੇ ਵਚਨਾਂ ਤੇ ਗੌਰ ਕਰ ਲਓ ਅੱਜ ਫੇਰ ਇੱਕ ਵਾਰ, ਕੀ ਕੀ ਬੋਲਿਆ ਆ, ਪੂਰਾ ਵੀ ਕੀਤਾ ਹੈ ਕਿ ਨਹੀਂ।
ਨਹੀਂ ਤਾਂ ਤੁਹਾਡਾ ਹਿੱਸਾ ਵੀ ਝੂਠਿਆਂ ਦੇ ਨਾਲ ਹੋਵੇਗਾ। ਹਿਜ਼ਕੀਆ ਰਾਜਾ ਕੀ ਕਹਿ ਰਿਹਾ ਹੈ? ਹੇ ਪਰਮੇਸ਼ਵਰ, ਤੂੰ ਚੇਤੇ ਕਰ, ਮੈਂ ਤੇਰੇ ਹਜ਼ੂਰ ਕਿਤਨਾ ਵਫਾਦਾਰੀ ਨਾਲ ਚੱਲਦਾ ਰਿਹਾ ਤੇ ਜੋ ਤੇਰੀ ਨਜ਼ਰਾਂ 'ਚ ਭਲਾ ਸੀ ਮੈਂ ਉਹੀ ਕੀਤਾ। ਧਿਆਨ ਦੇ ਕੇ ਦੇਖਣਾ ਮੇਰੇ ਵੱਲੇ ਵਿਸ਼ਵਾਸੀ ਲੋਕਾਂ ਨੇ। ਇਹਨੂੰ ਕੀ ਆਂਦੇ ਆ? ਹਾਂਜੀ, ਇਹ ਝੂਠਾਂ ਦੀ ਪੰਡ ਏ। ਮੋਬਾਈਲ ਲਾ ਕੇ ਇੱਕ ਵਿਅਕਤੀ ਅੰਮ੍ਰਿਤਸਰ ਸ਼ਹਿਰ ਵਿੱਚ ਹੋਊਗਾ, ਤੁਸੀਂ ਉਹਨੂੰ ਫੋਨ ਲਾਇਆ, ਹਾਂਜੀ ਦਿਲਬਾਗ ਛਾਬੜੀ ਕਿੱਥੇ ਜੇ? ਆਵੇ ਆਵੇ ਭਾਜੀ ਤੁਹਾਡੇ ਲਾਗੇ ਹੀ ਆ। ਮੈਂ ਤੇ ਇੱਕ ਦਾ ਨਾਂ ਲੈ ਰਿਹਾ ਨਾ, ਕੋਈ ਵੀ ਹੋ ਸਕਦਾ। ਤੁਸੀਂ ਕੀ ਕਹਿ ਰਹੇ ਹੋ? ਕਿੱਥੇ ਹੋ? ਆਵੇ ਆਵੇ ਇੱਥੇ ਹੀ ਆਵੇ, ਤੁਹਾਡੇ ਲਾਗੇ ਬੰਨੇ ਹੀ। ਗਿਆ ਕਿੱਥੇ? ਇਸ ਤਰ੍ਹਾਂ ਕਰਿਓ, ਜੇ ਵਚਨ ਸੁਣ ਰਿਹਾ ਤੇ ਹੱਥ ਖੜਾ ਕਰਿਓ। ਦਫ਼ਤਰ 'ਚ ਜਾ ਰਹੇ, ਕੰਮ ਤੇ ਜਾ ਰਹੇ, ਹਾਂ ਵੀ ਕਿੱਥੇ ਪਹੁੰਚਿਆ? ਬਸ ਜੀ ਆਵੇ, ਆ ਗਏ ਆ ਗਏ ਆ ਗਏ, ਅਜੇ ਘਰੋਂ ਹੀ ਨਹੀਂ ਤੁਰੇ। ਔਰ ਕੀ ਕਹਿ ਰਹੇ? ਕੀ ਕਹਿ ਰਹੇ? ਆ ਬੋਲਿਆ ਮੈਂ ਤੇਰੇ ਨਾਲ ਜਾਊਂਗਾ ਜੀ। ਉਹ ਸਾਰਾ ਦਿਨ ਉਡੀਕਦਾ ਰਿਹਾ ਵਿਚਾਰਾ। ਸ਼ਾਮ ਨੂੰ ਫੋਨ ਕੀਤਾ, ਉਹ ਜਾਣਾ ਤੇ ਹੈਗਾ ਹੀ ਪਰ ਨਾ ਕੋਈ ਜ਼ਰੂਰੀ ਕੰਮ ਪੈ ਗਿਆ। ਜ਼ਬਾਨ ਇੱਕ ਹੀ ਅੰਦਰ, ਹਾਂਜੀ ਇੱਕ ਹੀ, ਤੋ ਦੋ ਕਿਸ ਤਰ੍ਹਾਂ ਹੋ ਗਈਆਂ? ਹਾਂਜੀ ਦੋ ਕਿਸ ਤਰ੍ਹਾਂ ਬਣ ਗਈਆਂ? ਹਾਂ ਦੀ ਹਾਂ ਤੇ ਨਾ ਦੀ। ਇਸ ਤੋਂ ਅਗਰ ਵੱਧ ਹੈ ਤੇ ਤੁਸੀਂ ਸਜ਼ਾ ਦੇ ਹੇਠ ਹੋ। ਆਪਣੇ ਜੀਵਨਾਂ ਤੇ ਗੌਰ ਕਰੀਏ, ਆਪਣੇ ਸਿਰਾਂ ਨੂੰ ਝੁਕਾਈਏ, ਗੌਰ ਕਰੀਏ ਆਪਣੇ ਜੀਵਨ ਤੇ, ਜਾਂਚੀਏ ਆਪਣੇ ਆਪ ਨੂੰ। ਪ੍ਰਭੂ ਤੁਹਾਨੂੰ ਆਸ਼ੀਸ਼ ਕਰੇ।